ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਆਪਾਂ ਜਦੋਂ ਇੱਕੋ ਕਿਸਮ ਦਾ ਕੰਮ ਲਗਾਤਾਰ ਕਰਦੇ ਹਾਂ ਤਾਂ ਥਕੇਵਾਂ ਹੁੰਦਾ, ਲੱਗਦਾ ਬੰਦਾ ਇਹ ਕੰਮ ਨੂੰ ਕਰਦਾ ਕਈ ਵਾਰੀ ਅੱਕ ਜਾਂਦਾ। ਪਰ ਜਿਹੜੀ ਕੁਦਰਤੀ ਖੇਤੀ ਆ, ਉਹਦੇ ਵਿੱਚ ਫਸਲਾਂ ਇੰਨੀਆਂ ਜ਼ਿਆਦਾ ਹੁੰਦੀਆਂ ਨੇ ਵੀ ਤੁਸੀਂ ਦੋ ਕੰਮ, ਤਿੰਨ ਕੰਮ ਆਪਣੇ ਕਸਰਤ ਦੇ ਹਿਸਾਬ ਨਾਲ ਵੀ ਕਰ ਸਕਦੇ ਹੋ ਤੇ ਮਨੋਰੰਜਨ ਵਾਂਗ। ਜਿਵੇਂ ਹੁਣ ਆਪਾਂ ਇਹ ਮੂੰਗਫਲੀ ਆ, ਉਹ ਸਭ ਤੋਂ ਪਹਿਲਾਂ ਇਹਦੀ ਆਪਾਂ ਇਸ ਤਰ੍ਹਾਂ ਗੜਾਈ ਕਰ ਦੇਣੀ ਆ ਤੇ ਮਤਲਬ ਇਸ ਤਰ੍ਹਾਂ ਗੜਾਈ ਕਰਦੇ ਆ। ਇਸ ਤੋਂ ਬਾਅਦ ਜਿਹੜੇ ਨਦੀਨ ਨੇ ਉਹਨਾਂ ਨੂੰ ਫਿਰ ਆਪਾਂ ਮਤਲਬ ਜਿਹੜੀ ਆਪਣੀ ਦਾਤੀ ਆ, ਆਹ ਦਾਤੀ ਤਿੱਖੇ ਦੰਦਿਆਂ ਵਾਲੀ ਦਾਤੀ ਆ, ਇਹ ਜਾਣੀ ਜੜ੍ਹਾਂ ਦੇ ਵਿੱਚੋਂ ਉਸ ਨਦੀਨ ਨੂੰ ਖਤਮ ਕਰ ਦਿੰਦੀ ਆ। ਤੇ ਇਸ ਤਰ੍ਹਾਂ ਆਪਾਂ ਉਸ ਨਦੀਨ ਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਜਾਣੀ ਗੱਲ ਉਹ ਕਰਨ ਲੱਗਿਆ ਵੀ ਆਪਾਂ ਕਈ ਕੰਮ ਕੁਦਰਤੀ ਖੇਤੀ 'ਚ ਕਿਵੇਂ ਕਰ ਸਕਦੇ ਹਾਂ ਵੀ ਤੁਸੀਂ ਮਨੋਰੰਜਨ ਵਾਂਗ ਵੀ ਹੋ ਜਾਏ, ਤੁਹਾਨੂੰ ਥਕੇਵਾਂ ਨਾ ਹੋਵੇ, ਮਤਲਬ ਜ਼ੋਰ ਦਾ ਕੰਮ ਵੀ ਚੱਲੀ ਜਾਵੇ ਤੇ ਮਤਲਬ ਆਰਾਮ ਵਾਲਾ ਕੰਮ ਵੀ। ਜਿਹੜਾ ਹੁਣ ਬੈਠ ਕੇ ਕਰਨੇ ਵਾਲਾ ਕੰਮ ਹੈ, ਕੋਈ ਜ਼ਿਆਦਾ ਜ਼ੋਰ ਦਾ ਕੰਮ ਤਾਂ ਹੈ ਨਹੀਂ, ਪਰ ਜੇ ਤੁਸੀਂ ਕਹੋ ਵੀ ਜ਼ਿਆਦਾ ਵਜ਼ਨ ਨਾਲ ਲੈ ਕੇ ਤੁਸੀਂ ਲਗਾਤਾਰ ਬੈਠੇ ਰਹੋਗੇ ਤਾਂ ਉਹ ਬੰਦਾ ਅੱਕਦਾ। ਪਰ ਮੇਰੇ ਜਾਣੀ ਜਿਹੜਾ ਸਿਸਟਮ ਆ ਵੀ ਇੱਕ ਸਿਆੜ ਮੈਂ ਗੁੱਡਣਾ, ਇੱਕ ਸਿਆੜ ਮਿੱਟੀ ਲਾਉਣੀ ਆ, ਮਿੱਟੀ ਆਪਾਂ ਮੱਕੀ ਨੂੰ ਲਾਵਾਂਗੇ। ਤੇ ਇਸ ਤਰ੍ਹਾਂ ਜਾਣੀ ਆਪਾਂ ਇਹਦੀ ਸਾਰੀ ਕੰਪਲੀਟ ਗੜਾਈ ਕਰਦੇ ਹਾਂ। ਉਸ ਤੋਂ ਬਾਅਦ ਜਦ ਇਹ ਗੜਾਈ ਹੋ ਗਈ ਸਾਰੇ ਸਿਆੜਾਂ ਦੀ, ਫੇਰ ਇਹ ਤਰਫਾਲੀ ਖੜੀ ਆ ਤੇ ਤਰਫਾਲੀ ਨਾਲ ਫਿਰ ਇਹਦੀ ਗੜਾਈ ਕਰ ਦੇਣੀ ਆ। ਇਸ ਤਰ੍ਹਾਂ ਨੇ ਮਤਲਬ ਸਿਆੜਾਂ ਦੇ ਨੇੜੇ ਨੇੜੇ ਆਪਣੀ ਇਹ ਗੜਾਈ ਹੋ ਜਾਣੀ ਆ ਮੂੰਗਫਲੀ ਦੀ। ਤੇ ਹੁਣ ਆਪਾਂ ਇੱਕ ਕੰਮ ਖੜ ਕੇ ਕਹੋਲੀ ਵਾਲਾ ਕੀਤਾ, ਦੂਜਾ ਦਾਤੀ ਵਾਲਾ ਕੀਤਾ, ਤੀਜਾ ਇਹ ਹੋ ਗਿਆ, ਬਦਲ ਗਿਆ ਨਾ ਕੰਮ ਤੇ ਬੰਦਾ ਅੱਕਿਆ ਨਾ। ਇਸ ਤਰ੍ਹਾਂ ਆਪਾਂ ਇਹ ਸਿਆੜ ਨੂੰ ਹੁਣ ਤਾਂ ਸਿਰੇ ਲੈ ਜਾਂਦੇ ਹਾਂ। ਲਓ, ਇਹ ਤੁਹਾਡੇ ਤੇ ਨਿਰਭਰ ਕਰਦਾ ਤੁਸੀਂ ਕਿੰਨੀ ਤੇਜ਼ ਤੁਰ ਸਕਦੇ ਹੋ, ਪਰ ਇਹ ਧਿਆਨ ਰੱਖਿਓ ਵੀ ਤੁਹਾਡੇ ਜਿਹੜੇ ਸਿਆੜ ਨੇ ਉਹਨਾਂ ਦੇ ਵਿੱਚ ਫਾਲਾ ਨਾ ਫਸ ਜਾਵੇ। ਸੋ ਇਸ ਤਰ੍ਹਾਂ ਇਹ ਆਪਾਂ ਪਹਿਲਾਂ ਗੁੱਡਤੀ ਮੂੰਗਫਲੀ, ਉੱਧਰ ਗੁੱਡ ਰਹੇ ਹਾਂ। ਹੁਣ ਜਾਣੀ ਇਹ ਇੱਕ ਤਰ੍ਹਾਂ ਦਾ ਆਪਣਾ ਰਲਵਾਂ ਮਿਲਵਾਂ ਮਨੋਰੰਜਨ ਵਾਲਾ ਕੰਮ ਹੋ ਗਿਆ ਨਾ। ਆਹ ਲਓ, ਇਸ ਤਰ੍ਹਾਂ ਆਪਾਂ ਸਿਰੇ ਤੱਕ ਗੜਾਈ ਕਰਤੀ। ਹੁਣ ਆਪਾਂ ਅਗਲੀ ਗੱਲ ਕਰਦੇ ਉੱਧਰ ਚੱਲ ਕੇ। ਕਿਸਾਨ ਵੀਰੋ, ਜਦੋਂ ਆਪਾਂ ਬੈਠਣ ਵਾਲਾ ਕੰਮ ਕਰਦੇ ਹਾਂ, ਜੇ ਕਹੀ ਦਾ ਕੰਮ ਤਕਰੀਬਨ ਕਾਫੀ ਜ਼ੋਰ ਦਾ ਕੰਮ ਮੰਨਿਆ ਜਾਂਦਾ ਤੇ ਉਹ ਕੰਮ ਕਰਦਾ ਕਰਦਾ ਬੰਦਾ ਜੇ ਅੱਕਦਾ ਜਾਂ ਮਤਲਬ ਉਹਨੂੰ ਲੱਗਦਾ ਵੀ ਮੈਂ ਹੁਣ ਜਿਵੇਂ ਆਪਾਂ ਇਹ ਕਹੀਆਂ ਨੇ ਅਲੱਗ ਅਲੱਗ, ਇਹ ਝੁੱਕ ਕੇ ਮਤਲਬ ਤੁਸੀਂ ਇਹਨੂੰ ਇੱਥੋਂ ਫੜਨਾ, ਐਂ ਝੁੱਕ ਕੇ ਜਾਣੀ ਉਹ ਕੰਮ ਕਰਨਾ। ਆਪਾਂ ਮੱਕੀ 'ਚ ਕਰਕੇ ਦੇਖਦੇ ਹਾਂ। ਤੇ ਇਹ 'ਚ ਤੁਸੀਂ ਖੜੇ ਖੜੇ ਕਰਨਾ, ਮਤਲਬ ਝੁਕਣਾ ਨਹੀਂ ਹੈਗਾ, ਕਹੀ ਚਲਾਉਣੀ ਆ। ਇਹ ਦੋ ਤਰ੍ਹਾਂ ਦੀਆਂ ਕਹੀਆਂ ਹੋ ਗਈਆਂ। ਆਹ ਤੀਜੀ ਕਹੀ ਆ ਜਿਹੜੀ ਆਪਣੀ, ਇਹ ਜ਼ਿਆਦਾ ਵਜ਼ਨ ਚੱਕਣ ਖਾਤਰ, ਜ਼ਿਆਦਾ ਮਿੱਟੀ ਚੱਕਣ ਖਾਤਰ ਬੜੀ ਕਹੀ ਹੁੰਦੀ ਆ। ਜਿਹੜੀ ਇਹ ਕਹੀ ਤਕਰੀਬਨ ਕਾਫੀ ਜ਼ਿਆਦਾ ਮਿੱਟੀ ਚੱਕ ਲੈਂਦੀ, ਜਾਣੀ ਦੋ ਕਾ ਚੇਪਿਆਂ ਦੇ ਵਿੱਚ ਤਸਲਾ, ਤਗਾਰਾ, ਬੱਠਲ ਜਿਹੜਾ ਆਪਾਂ ਕਹਿੰਦੇ ਉਹ ਭਰ ਦਿੰਦੀ ਆ। ਇਹ ਵੱਡੀ ਕਹੀਆਂ ਦੇ ਵਿੱਚ ਆ। ਇਹ ਜ਼ਿਆਦਾ ਮਿੱਟੀ ਲਾਉਣ ਲਈ ਆ, ਪਰ ਆਪਾਂ ਮੱਕੀ ਨੂੰ ਇੰਨੀ ਜ਼ਿਆਦਾ ਮਿੱਟੀ ਨਹੀਂ ਲਾਉਣੀ। ਸੋ ਆਪਾਂ ਹੁਣ ਮੱਕੀ ਦੇ ਵਿੱਚ ਕੰਮ ਕਰਕੇ ਦੇਖਦੇ ਹਾਂ। ਹਾਂਜੀ ਕਿਸਾਨ ਵੀਰੋ, ਹੁਣ ਆਪਾਂ ਇਹ ਮੱਕੀ ਨੂੰ ਮਿੱਟੀ ਲਾਉਣੀ ਆ ਜੜ੍ਹਾਂ ਨੂੰ। ਜੋ ਆਪਣੇ ਬਜ਼ੁਰਗਾਂ ਦਾ ਸਿਸਟਮ ਹੁੰਦਾ ਸੀਗਾ ਪੁਰਾਣੇ ਸਮਿਆਂ ਦੇ ਵਿੱਚ, ਉਹਦਾ ਪੱਧਰ ਜਗ੍ਹਾ ਬਿਜਾਈ ਕਰਦੇ ਸੀਗੇ ਤੇ ਬਾਅਦ ਵਿੱਚ ਉਹ ਜਿੱਕਣਾ ਖੱਬਲ ਖੁੱਬਲਾ ਵਿੱਚ, ਇੱਕ ਤਾਂ ਇਹਦੀ ਗੜਾਈ ਹੋ ਜਾਣੀ ਆ, ਇੱਕ ਇਹਨੂੰ ਮਿੱਟੀ ਲੱਗ ਜਾਣੀ ਆ। ਕੋਈ ਗੱਠ ਪਾੜਨ ਤੋਂ ਪਹਿਲਾਂ ਮਿੱਟੀ ਲੱਗਣੀ ਕੁਦਰਤੀ ਖੇਤੀ ਦੇ ਵਿੱਚ ਮੱਕੀ ਨੂੰ ਬਹੁਤ ਜ਼ਰੂਰੀ ਆ। ਤੇ ਅਗਲੀ ਗੱਲ ਆ ਵੀ ਇਹਦੇ ਤੇ ਬੋਝ ਵੀ ਬਹੁਤ ਆਉਣਾ, ਕਿਉਂਕਿ ਲੋ ਵੀ ਇਹਨੇ ਉੱਤੇ ਚੜ੍ਹਨਾ। ਸੋ ਆਪਾਂ ਨੇ ਇੱਕ ਤਾਂ ਗੜਾਈ ਹੋ ਗਈ, ਇੱਕ ਮਿੱਟੀ ਲੱਗ ਗਈ। ਹੁਣ ਆਪਾਂ ਗੱਲ ਇਹ ਕਰਦੇ ਹਾਂ, ਜਦੋਂ ਤੁਸੀਂ ਲਗਾਤਾਰ ਬਦਲਵਾਂ ਕੰਮ ਕਰਦੇ ਰਹੋਗੇ ਮਨੋਰੰਜਨ ਵਾਂਗ। ਹੁਣ ਦੇਖੋ, ਇਸ ਤਰ੍ਹਾਂ ਆਪਾਂ ਮਿੱਟੀ ਲਾ ਲੈਣੀ ਹੈ, ਸਿਆੜ ਨੂੰ ਲਾਉਂਦੇ ਹੀ ਚਲੇ ਜਾਣਾ, ਦੂਏ ਪਾਸੇ ਲਾਉਂਦੇ ਆ ਜਾਣਾ, ਫਿਰ ਆਪਾਂ ਨੇ ਗੁੱਡਣ ਬਹਿ ਜਾਣਾ ਤੇ ਉਹ ਸਿਆੜ ਸਿਰੇ ਲੱਗ ਗਿਆ, ਫਿਰ ਇੱਧਰ ਆ ਗਏ। ਇਹ ਮਤਲਬ ਤੁਸੀਂ ਆਪਣੀ Kudrati kheti ਨੂੰ ਮਨੋਰੰਜਨ ਜਿਹੇ ਵਾਲੇ ਢੰਗ 'ਚ ਲੈ ਗਏ ਤਾਂ ਨਾਲੇ ਤੁਹਾਡੀ ਐਕਸਰਸਾਈਜ਼। ਹੁਣ ਜੇ ਲਗਾਤਾਰ ਬੰਦਾ ਇਸ ਤਰ੍ਹਾਂ ਝੁੱਕ ਕੇ ਕਹੀ ਚਲਾਊ, ਉਹਨੂੰ ਜ਼ੋਰ ਵੀ ਵੱਧ ਲੱਗੂਗਾ, ਥਕੇਵਾਂ ਵੀ ਹੋਊਗਾ। ਪਰ ਆਪਣੇ ਇਸ ਤਰ੍ਹਾਂ ਕੰਮ ਕਰਨ ਨਾਲ ਆਪਾਂ ਨੂੰ ਕੋਈ ਥਕੇਵਾਂ ਵੀ ਨਹੀਂ ਹੋਣਾ ਤੇ ਕੰਮ ਵੀ ਸੌਖਾ ਹੁੰਦਾ ਰਹੂਗਾ। ਸੋ ਆਪਾਂ ਇਸ ਤਰ੍ਹਾਂ ਆਹ ਸਿਆੜ ਨੂੰ ਸਿਰੇ ਲਾ ਦਾਂਗੇ। ਆਹ ਲਓ, ਭਾਵੇਂ ਇਹ ਬੇਲਾਂ ਨੇ ਜਿਹੜੀਆਂ ਥੋੜ੍ਹਾ ਜਿਹਾ ਉਲਝਾਉਣ ਲੱਗ ਗਈਆਂ, ਕਿਉਂਕਿ ਇਹਨਾਂ ਨੇ ਮੱਕੀ ਤੇ ਚੜ੍ਹਨਾ। ਲਓ ਜੀ, ਆਪਾਂ ਗੱਲਾਂ ਬਾਤਾਂ ਕਰਦੇ ਕਰਦੇ ਇਹ ਸਿਆੜ ਨੂੰ ਤਕਰੀਬਨ ਸਿਰੇ ਲੈ ਆਏ। ਫੇਰ ਆਪਾਂ ਲਗਾਤਾਰ ਝੁੱਕ ਕੇ ਵੀ ਨਹੀਂ ਕੰਮ ਕਰਨਾ ਚਾਹੁੰਦੇ ਜੇ, ਤਾਂ ਆਪਣੇ ਕੋਲ ਦੂਜੀ ਕਹੀ ਆ ਜਿਹੜੀ ਲੰਬੇ ਬਾਹਾਂ ਵਾਲੀ ਦਿਖਾਈ ਹੈ। ਅਗਲੇ ਵਾਰੀ ਜਾਂ ਦੂਏ ਪਾਸਿਓਂ ਜਾਂ ਦੂਈ ਸਿਆੜ ਨੂੰ ਮਿੱਟੀ ਲਾਉਣੀ ਹੈ ਤਾਂ ਆਪਾਂ ਖੜ੍ਹੇ ਖੜ੍ਹੇ ਲਾਉਂਦੇ ਆਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਉਹਦੀ ਗੱਲ ਕਰ ਲੈਂਦੇ ਹਾਂ। ਉਹ ਤਾਂ ਸਿਆੜ ਤਕਰੀਬਨ ਕੰਪਲੀਟ ਹੋ ਗਿਆ। ਕਿਸਾਨ ਦੋਸਤੋ, ਹੁਣ ਆਪਾਂ ਇਸ ਮੱਕੀ ਨੂੰ ਜਿਹੜਾ ਆਹ ਲੰਬੇ ਬਾਹਾਂ ਵਾਲੀ ਛੋਟੀ ਕਹੀ ਆ, ਇਹਦੇ ਨਾਲ ਖੜ ਕੇ ਮਿੱਟੀ ਲਾਵਾਂਗੇ, ਮਤਲਬ ਖੜ੍ਹੇ ਖੜ੍ਹੇ। ਆਪਣੇ ਕੰਮ ਨੂੰ ਲਗਾਤਾਰ ਕੰਮ ਵੀ ਖੇਤਾਂ 'ਚ ਹੁੰਦਾ ਰਹੇ, ਜ਼ਰੂਰੀ ਤਾਂ ਨਹੀਂ ਆਪਾਂ ਇੱਕੇ ਕੰਮ ਨਾਲ ਬੰਨੇ ਹੋਏ ਆ, ਮਨੋਰੰਜਨ ਵੀ ਹੁੰਦਾ ਰਹੇ, ਤੁਸੀਂ ਥੱਕੋ ਵੀ ਨਾ। ਲਓ, ਇਸ ਤਰ੍ਹਾਂ ਆਪਾਂ ਇਸ ਛੋਟੀ ਕਹੀ ਨਾਲ ਹੁਣ ਖੜ੍ਹੇ ਖੜ੍ਹੇ ਮਿੱਟੀ ਲਾ ਦਾਂਗੇ। ਲਗਾਤਾਰ ਆਪਾਂ ਝੁੱਕ ਕੇ ਕੰਮ ਕਰਾਂਗੇ ਤਾਂ ਵੀ ਰੀੜ੍ਹ ਦੀ ਹੱਡੀ ਤੇ ਪ੍ਰੈਸ਼ਰ ਪੈਂਦਾ ਤੇ ਪਿੱਠ ਦੁਖਣ ਲੱਗ ਸਕਦੀ ਆ। ਪਰ Kudrati kheti ਤੁਹਾਡੇ ਕੋਲ ਆਪਸ਼ਨ ਇੰਨੇ ਜ਼ਿਆਦਾ ਹੁੰਦੇ ਨੇ ਵੀ ਸਭ ਤੋਂ ਜ਼ਰੂਰੀ ਕਿਸਾਨ ਕੋਲ ਟੂਲ ਵੱਧ ਹੋਣੇ ਚਾਹੀਦੇ ਨੇ। ਜਿੰਨੇ ਟੂਲ ਵੱਧ ਹੋਣਗੇ ਕੰਮ ਕਰਨ ਲਈ, ਓਨਾ ਤੁਹਾਡਾ ਕੰਮ ਵਧੀਆ ਹੋ ਜਾਊਗਾ, ਸੌਖਾ ਹੋ ਜਾਊਗਾ। ਹੁਣ ਜਿਹੜੇ ਮੱਕੀ ਦੀਆਂ ਜੜ੍ਹਾਂ 'ਚ ਘਾਹ ਉੱਗਿਆ, ਉਹ ਦੱਬਿਆ ਗਿਆ।
ਤੇ ਸਾਈਡ ਤੇ ਗੜਾਈ ਹੋ ਗਈ। ਜਦੋਂ ਗੜਾਈ ਹੋ ਗਈ ਤਾਂ ਮਿੱਟੀ ਨੂੰ ਹਵਾ ਸਾਹ ਲੈਣ ਦਾ ਸੌਖਾ ਹੋ ਗਿਆ ਤੇ ਮੱਕੀ ਨੂੰ ਡਬਲ ਸਪੋਰਟ ਹੋ ਜਾਣੀ ਆ, ਮਿੱਟੀ ਲੱਗ ਜਾਣੀ ਆ, ਬਾਕੀ ਨੇ ਜੜ੍ਹਾਂ ਹੋਰ ਕੱਢਣੀਆਂ ਨੇ। ਸ਼ਾਇਦ ਚੂਹਿਆਂ ਦੀ ਖੱਡ ਖੁੱਡ ਸੀਗੀ, ਹੇਠਾਂ ਡੂੰਘੀ ਹੋ ਗਈ, ਕਿਉਂਕਿ ਜਾਨਵਰ ਖੱਡਾਂ ਕਰ ਦਿੰਦੇ ਨੇ, ਫਿਰ ਜਦ ਮੀਂਹ ਪੈਂਦਾ ਉਹ ਦਬ ਜਾਂਦੀਆਂ ਨੇ। ਸੋ ਇਸ ਤਰ੍ਹਾਂ ਆਪਾਂ ਇਹ ਆਪਣੇ ਥੋੜ੍ਹੇ ਚਿਰ 'ਚ ਮਿੱਟੀ ਲਾ ਲਈ। ਹੁਣ ਆਪਾਂ ਮੂੰਗਫਲੀ ਦਾ ਕੰਮ ਚੱਲੀ ਜਾਣਾ। ਦੋ ਕੰਮ ਇਕੱਠੇ ਹੋ ਰਹੇ ਨੇ ਤੇ ਮਨੋਰੰਜਨ ਵੀ ਹੋ ਰਿਹਾ। ਸੋ ਇਸ ਤਰ੍ਹਾਂ ਇਹ ਆਪਣਾ ਕੁਦਰਤੀ ਖੇਤੀ ਵਿੱਚ ਇੱਕ ਤਰ੍ਹਾਂ ਨਾਲ ਆਪਾਂ, ਕਿਉਂਕਿ ਜਿਹੜਾ ਹੁਣ ਮੌਸਮ ਹੈ ਭਾਦੋਂ ਦਾ, ਸਾਉਣ ਦਾ, ਸੌਰੀ, ਹੁਣ ਭਾਦੋਂ ਵਾਂਗੇ ਹੋ ਗਿਆ, ਕਿਉਂਕਿ ਸਾਡਾ ਜਿਹੜਾ ਵਾਤਾਵਰਨ ਆ ਉਹਦੇ ਵਿੱਚ ਪੜਦਾਸ ਛੱਡੀ ਜਾਂਦੀ, ਜਿਹਨੂੰ ਆਪਾਂ ਗਲੋਬਲ ਵਾਰਮਿੰਗ ਕਹਿ ਦਿੰਦੇ ਆ, ਮਤਲਬ ਵਾਤਾਵਰਨ ਖਰਾਬ ਹੋ ਰਿਹਾ, ਲੋਕਾਂ ਨੂੰ ਸਾਹ ਲੈਣ 'ਚ ਵੀ ਦਿੱਕਤ ਆਉਣ ਲੱਗ ਗਈ। ਸੋ ਇੱਕ ਕੰਮ ਤੇ ਜ਼ੋਰ ਮਾਰਨ ਨਾਲੋਂ ਰਲਵੇਂ ਕੰਮ ਤੇ ਜ਼ੋਰ ਮਾਰਦੇ ਹਾਂ, ਕਦੇ ਉਹ ਕਰ ਲਿਆ, ਕਦੇ ਉਹ ਕਰ ਲਿਆ, ਮਤਲਬ ਐਕਸਰਸਾਈਜ਼ ਵੀ ਹੋ ਰਹੀ ਹੈ ਤੇ ਤੁਸੀਂ ਥੱਕ ਵੀ ਨਹੀਂ ਰਹੇ। ਹੁਣ ਆਪਾਂ ਨੇ ਦਵਾ ਦਵ ਕੁਝ ਸਕਿੰਟਾਂ ਮਿੰਟਾਂ ਦੇ ਵਿੱਚ ਇਹਨੂੰ ਮਿੱਟੀ ਲਾ ਲਈ, ਫਿਰ ਗੁੱਡਣ ਬਹਿ ਗਏ। ਉੱਥੇ ਮਾੜੀ ਮਾੜੀ ਹਵਾ ਲੱਗਦੀ ਆ। ਜੇ ਮੱਕੀ 'ਚ ਕੰਮ ਕਰਾਂਗੇ ਤਾਂ ਕਈ ਵਾਰੀ ਧੁੱਪਾਂ ਵੱਧ ਜਾਂਦੀ ਹੈ ਤੇ ਮੱਕੀ 'ਚ ਜ਼ਿਆਦਾ ਗਰਮੀ ਵੱਧ ਜਾਂਦੀ ਹੈ, ਕਿਉਂਕਿ ਉਰੇ ਹਵਾ ਘੱਟ ਲੱਗਦੀ ਹੈ, ਫਿਰ ਉਰੇ ਬੰਦਾ ਔਖਾ ਹੋਊਗਾ। ਸੋ ਇਸ ਤਰ੍ਹਾਂ ਆਪਾਂ ਗੱਠ ਪਾੜਨ ਤੋਂ ਪਹਿਲਾਂ ਮਿੱਟੀ ਲਾਉਣ 'ਚ ਸਫਲ ਹੋ ਜਾਂਗੇ ਤੇ ਜਿਹੜਾ ਲੋਬੀਏ ਦੀਆਂ ਬੇਲਾਂ ਨੇ ਦੱਬਣਾ, ਉਹ ਵੀ ਮਜ਼ਬੂਤ ਹੋ ਜੂ ਤੇ ਲੋਬੀਏ ਦਾ ਝਾੜ ਵੀ ਵੱਧ ਜੂਗਾ ਇਸ ਗੜਾਈ ਨਾਲ, ਮੱਕੀ ਦਾ ਵੀ। ਸੋ ਆਪਾਂ ਆਪਣੇ ਕੰਮ ਨੂੰ ਉਸ ਤਰ੍ਹਾਂ ਬਣਾ ਲਈਏ ਵੀ ਤੁਹਾਡੇ ਕੋਲ ਟੂਲ ਵੱਧ ਹੋਣ ਤੇ ਤੁਸੀਂ ਬਦਲ ਬਦਲ ਕੇ ਕੰਮ ਕਰੀ ਜਾਂਦੇ ਹੋ, ਜਾਣੀ ਇੱਧਰੋਂ ਥੱਕ ਕੇ ਦੂਏ ਨੂੰ ਲੱਗ ਜਾਓ, ਦੂਏ ਥੱਕ ਕੇ ਤੀਏ ਨੂੰ ਲੱਗ ਜਾਓ, ਤੇ ਉਸ ਤਰ੍ਹਾਂ ਐਕਸਰਸਾਈਜ਼ ਵੀ ਹੋਊ, ਮਨੋਰੰਜਨ ਵੀ ਹੋਊ ਤੇ ਤੁਸੀਂ ਇੱਕ ਕੰਮ ਨੂੰ ਕਰਦੇ ਕਰਦੇ ਪਰੇਸ਼ਾਨ ਨਹੀਂ ਹੋ ਸਕਦੇ ਤੇ ਕੰਮ ਵੀ ਵਧੀਆ ਹੋ ਜਾਂਦਾ, ਕਿਉਂ ਜਿੰਨਾ ਤੁਸੀਂ ਸਪੀਡ ਤੇ ਤਾਕਤ ਨਾਲ ਕਰਦੇ ਹੋ, ਕੰਮ ਵਧੀਆ ਹੁੰਦਾ। ਸੋ ਕਿਸਾਨ ਵੀਰੋ, ਇਸ ਲਈ ਹੁਣ ਆਪਾਂ ਦੋ ਕੰਮ ਇਕੱਠੇ ਕਰ ਰਹੇ ਹਾਂ, ਗੜਾਈ ਤੇ ਮਿੱਟੀ ਲਾਉਣਾ। ਤੇ ਗੜਾਈ ਵੀ ਇੱਕ ਢੰਗ ਨਾਲ ਨਹੀਂ ਕੀਤੀ ਜਾ ਰਹੀ ਤੇ ਉਹਦੀ ਸਫਾਈ ਕੀਤੀ ਜਾ ਰਹੀ ਹੈ ਤੇ ਇਸੇ ਤਰ੍ਹਾਂ ਇਹ ਮੱਕੀ ਦਾ ਕੰਮ ਹੋ ਗਿਆ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।